ਸਮੂਹ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ, ਆਪ ਸਾਰਿਆਂ ਦਾ ਮੇਰੇ ਵੱਲੋਂ ਨਿੱਘਾ ਸਵਾਗਤ ਹੈ ਜੀ। ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਭਾਰਤ ਪਾਕਿਸਤਾਨ ਨਾਲ ਲੜੇ ਸਾਡੇ ਸਿਰ ਤੇ ਫਿਰ ਵੀ ਮਹਿਮ, ਜੇ ਪਾਕਿਸਤਾਨ ਭਾਰਤ ਨਾਲ ਲੜੇ ਤਾਂ ਵੀ ਸਾਡੇ ਸਿਰ ਤੇ ਮਹਿਮ। ਅਸੀਂ ਇਹਨਾਂ ਦੋਵਾਂ ਦੇ ਵਿਚਕਾਰ ਇੱਕ ਸੈਂਡਵਿਚ ਦੀ ਤਰ੍ਹਾਂ। UNO ਦੀ ਸਿਕਿਉਰਿਟੀ ਕੌਂਸਲ ਵੀ ਕਹਿ ਚੁੱਕੀ ਹੈ ਕਿ ਮਸਲੇ ਦਾ ਹੱਲ ਸ਼ਾਂਤਮਈ ਲੱਭਿਆ ਜਾਵੇ। ਪਾਕਿਸਤਾਨ ਵੀ ਕਹਿੰਦਾ ਹੈ ਕਿ ਅਸੀਂ ਮਸਲੇ ਦਾ ਹੱਲ ਸ਼ਾਂਤਮਈ ਚਾਹੁੰਦੇ ਹਾਂ। ਪਿਛਲੇ ਸਾਲ ਮੋਦੀ ਜੀ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੂੰ ਮਿਲੇ ਤੇ ਉਸ ਨੂੰ ਵੀ ਇਹੀ ਕਹਿ ਰਹੇ ਸੀ ਕਿ ਜੰਗ ਕੋਈ ਮਸਲੇ ਦਾ ਹੱਲ ਨਹੀਂ, ਜੇ ਚਾਹੋ ਤਾਂ ਮੈਂ ਵਿੱਚ ਵਿਚੋਲਗੀ ਕਰਕੇ ਰੂਸ ਨਾਲ ਤੁਹਾਡੀ ਸ਼ਾਂਤੀ ਸਮਝੌਤਾ ਕਰਵਾ ਦਿੰਦਾ। ਦੂਸਰੇ ਪਾਸੇ ਪਾਕਿਸਤਾਨ ਦੇ ਉੱਤੇ ਖੁਦ ਹੀ ਹਮਲਾਵਰ ਹੋ ਰਹੇ ਹਨ। एक चेहरे पे कई चेहरे लगा लेते हैं लोग। ਜਦੋਂ ਪੰਜਾਬ ਦਾ ਪਾਕਿਸਤਾਨ ਨਾਲ ਕੋਈ ਵਿਰੋਧ ਨਹੀਂ ਅਤੇ ਪਾਕਿਸਤਾਨ ਦਾ ਪੰਜਾਬ ਨਾਲ ਕੋਈ ਵਿਰੋਧ ਨਹੀਂ, ਆਫੀਸ਼ੀਅਲੀ ਅਧਿਕਾਰੀ ਤੌਰ ਤੇ ਉੱਧਰਲੇ ਆਫੀਸਰ ਵੀ ਇਹ ਗੱਲ ਕਹਿ ਚੁੱਕੇ ਹਨ, ਉੱਧਰ ਦੀ ਜਨਤਾ ਵੀ ਇਹ ਗੱਲ ਕਹਿ ਚੁੱਕੀ ਹੈ, ਉੱਧਰ ਦੇ ਲੋਕ ਵੀ ਇਹ ਗੱਲ ਕਹਿ ਚੁੱਕੇ ਹਨ। ਫਿਰ ਭਾਰਤ ਵੱਲੋਂ ਜਾਣਬੁੱਝ ਕੇ ਮੌਕ ਡਰਿੱਲਾਂ ਪੰਜਾਬ ਦੇ ਵਿੱਚ ਹੀ ਕਰਵਾਈਆਂ ਜਾ ਰਹੀਆਂ। ਰਾਤ ਨੂੰ ਬਿਜਲੀ ਬੰਦ ਰੱਖਣ ਲਈ ਦਰਬਾਰ ਸਾਹਿਬ ਦੀ ਬਿਜਲੀ ਵੀ ਬੰਦ ਕਰ ਦਿੱਤੀ। ਕਸ਼ਮੀਰ ਵਿੱਚ ਗੁਰਦੁਆਰੇ ਤੇ ਵੀ ਹਮਲਾ ਹੋ ਗਿਆ ਤੇ ਮਸਜਿਦ ਤੇ ਵੀ ਹੋ ਗਿਆ। ਪਾਕਿਸਤਾਨ ਵਾਲੇ ਪਾਸੇ ਭਾਰਤ ਨੇ ਬਕਾਇਦਾ ਮਸਜਿਦਾਂ ਦੇ ਉੱਤੇ ਹਮਲੇ ਕੀਤੇ। ਪਰ ਇਹਨਾਂ ਦਰਮਿਆਨ ਦਰਸ਼ਕ ਨੋਟ ਕਰਨ, ਸਰੋਤੇ ਨੋਟ ਕਰਨ ਕਿ ਕੋਈ ਵੀ ਮੰਦਰ ਤੇ ਕਿਸੇ ਪਾਸਿਓਂ ਕੋਈ ਹਮਲਾ ਨਹੀਂ ਹੋਇਆ। ਇਸ ਦੇ ਅਰਥ ਅਸੀਂ ਹੁਣ ਸਮਝਣੇ ਨੇ ਵੀ ਇਸ ਦੇ ਅਰਥ ਕੀ ਹਨ। ਅਰਥ ਇੰਨੇ ਵੀ ਗੁੰਝਲਦਾਰ ਨਹੀਂ ਕਿ ਜੋ ਸਾਡੇ ਦਿਮਾਗਾਂ ਵਿੱਚ ਆਉਣ ਨਾ। ਦਰਬਾਰ ਸਾਹਿਬ ਦੇ ਉੱਤੇ ਟੈਂਕ ਚਾੜ੍ਹੇ ਗਏ ਸਨ, ਪਾਕਿਸਤਾਨ ਨੇ ਤਾਂ ਨਹੀਂ ਚਾੜ੍ਹੇ। ਪਾਕਿਸਤਾਨ ਵਾਲੇ ਪਾਸਿਓਂ ਗੁਰਦੁਆਰਿਆਂ ਨੂੰ ਦੁਬਾਰਾ ਰੀਸਟੋਰ ਕੀਤਾ ਜਾ ਰਿਹਾ। ਭਾਰਤ ਵਾਲੇ ਪਾਸੇ ਸਾਡੇ 10 ਤੋਂ 12 ਗੁਰਦੁਆਰੇ ਬਾਹਰਲੀਆਂ ਸਟੇਟਾਂ 'ਚ ਢਾਹ ਕੇ ਖਤਮ ਕਰ ਦਿੱਤੇ ਹਨ। ਮੈਂ ਤਾਂ ਸੰਗਤਾਂ ਦੇ ਸਾਹਮਣੇ ਵਿਸ਼ਲੇਸ਼ਣ ਰੱਖਣਾ ਹੈ, ਫੈਸਲਾ ਤੁਸੀਂ ਕਰਨਾ ਜੇ। ਜਿੱਥੋਂ ਸੂਰਜ ਨੂੰ ਪਾਣੀ ਦਿੰਦੇ ਸੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸੀ ਵੀ ਤੁਸੀਂ ਪਾਣੀ ਕਾਹਤੇ ਦੇ ਰਹੇ ਹੋ, ਉੱਥੇ ਗੁਰਦੁਆਰਾ ਵੀ ਬਣਿਆ ਸੀ ਹਰਿਦੁਆਰ, ਅੱਜ ਉੱਥੇ ਤੁਹਾਡਾ ਗੁਰਦੁਆਰਾ ਨਹੀਂ, ਉਹਨਾਂ ਨੇ ਬੜਿਆਂ ਸਾਲਾਂ ਦਾ ਢਾਹਿਆ ਹੋਇਆ। ਗੁਰਦੁਆਰਾ ਡਾਂਗਮਾਰ, ਮੱਠੂ ਮੰਗ, ਕਈ ਗੁਰਦੁਆਰੇ ਨੇ, ਇੱਕ ਨਹੀਂ 12 ਗੁਰਦੁਆਰਿਆਂ ਤੋਂ ਵੱਧ ਗੁਰਦੁਆਰੇ ਹੁਣ ਤੱਕ ਢਾਏ ਨੇ। ਪਾਕਿਸਤਾਨ ਨੇ ਹੁਣ ਤੋਂ 20 ਗੁਰਦੁਆਰਿਆਂ ਤੋਂ ਵੱਧ ਪੁਰਾਣੇ ਗੁਰਦੁਆਰੇ ਜਿਹੜੇ 47 ਤੋਂ ਵਿਛੜੇ ਕਹਿ ਲਓ ਆਪਣੇ ਸਾਡੇ ਤੋਂ, ਉਹਨਾਂ ਨੂੰ ਰੀਸਟੋਰੇਸ਼ਨ ਕੀਤਾ ਜਾ ਰਿਹਾ, ਬਣਾਇਆ ਜਾ ਰਿਹਾ, ਜਿਸ ਦੇ ਵਿੱਚ ਵੱਡਾ ਪ੍ਰੋਜੈਕਟ ਕੁਝ ਸਾਲ ਪਹਿਲਾਂ ਹੀ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ। ਜੇ ਇਸ ਜੰਗ ਦੇ ਵਿੱਚ ਹੁਣ ਗੁਰਦੁਆਰਿਆਂ ਤੇ ਹਮਲੇ ਹੁੰਦੇ ਨੇ ਤੇ ਪਾਕਿਸਤਾਨ ਦਾ ਨਾਮ ਲਿਆ ਜਾਣਾ, ਤਾਂ ਸਿੱਖ ਚੰਗੀ ਤਰ੍ਹਾਂ ਸਮਝ ਲੈਣ ਕਿ ਇਹ ਗੁਰਦੁਆਰਿਆਂ ਦੇ ਉੱਤੇ ਹਮਲੇ ਭਾਰਤ ਦੀ ਫੌਜ ਹੀ ਕਰੇਗੀ। ਪੰਜਾਬ ਦੇ ਕਿਸੇ ਵੀ ਸ਼ਹਿਰ ਉੱਤੇ ਕੋਈ ਹਮਲਾ ਹੁੰਦਾ ਹੈ, ਚਾਹੇ ਮਿਜ਼ਾਈਲ ਨਾਲ, ਚਾਹੇ ਜਹਾਜ਼ ਨਾਲ, ਚਾਹੇ ਡਰੋਨ ਨਾਲ, ਚਾਹੇ ਰਾਤ ਨੂੰ ਫੌਜਾਂ ਕਰਨ, ਇਹ ਪਾਕਿਸਤਾਨ ਨੇ ਨਹੀਂ ਕਰਨਾ, ਇਹ ਭਾਰਤ ਦੀ ਫੌਜ ਕਰੇਗੀ। ਜੇ ਉਹ ਕਰਨ ਤੇ ਆ ਗਏ, ਅਸੀਂ ਰੋਕ ਤਾਂ ਸਕਦੇ ਨਹੀਂ, ਕਿਉਂਕਿ ਸਾਡੇ ਕੋਲ ਅਜੇ ਕਿਹੜੀ ਫੌਜ ਹੈ। ਮੇਰਾ ਦੱਸਣ ਦਾ ਮਕਸਦ ਹੈ ਕਿ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਤੇ ਹਮਲਾ ਕਿਹਨੇ ਕੀਤਾ ਹੈ, ਪਾਕਿਸਤਾਨ ਨੇ ਕਿ ਭਾਰਤ ਨੇ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਇੱਕ ਦੇਸ਼ ਸੀ, ਅੱਧਾ ਦੇਸ਼ ਇੰਡੀਆ ਵਾਲੇ ਪਾਸੇ ਹੈ ਤੇ ਅੱਧਾ ਦੇਸ਼ ਪਾਕਿਸਤਾਨ ਵਾਲੇ ਪਾਸੇ ਹੈ। ਤੇ ਦੋਵੇਂ ਦੇਸ਼ ਹੀ, ਇੱਕ ਅੱਧਾ ਇੰਡੀਆ ਬਣਿਆ ਹੋਇਆ ਤੇ ਦੂਸਰੇ ਪਾਸੇ ਵਾਲਾ ਪਾਕਿਸਤਾਨ ਬਣਿਆ ਹੋਇਆ। ਦੋਵਾਂ ਪਾਸਿਆਂ ਦੇ ਲੋਕ, ਦੋਵਾਂ ਪੰਜਾਬਾਂ ਦੇ ਲੋਕ ਜਿਹੜੇ ਨੇ, ਉਹ ਇੱਕ ਦੂਸਰੇ ਨੂੰ ਅਥਾਹ ਮੁਹੱਬਤ ਕਰਦੇ ਨੇ।
ਪਰ ਦੋਹਾਂ ਪਾਸਿਆਂ ਤੋਂ ਵਾਹਗਾ ਬਾਰਡਰ ਦੇ ਉੱਤੇ ਦੋਵਾਂ ਫੌਜਾਂ ਦੀ ਫੌਜ ਜਿਹੜੀ ਹੈ ਚੀਕਾਂ ਮਾਰਦੀ ਇੱਕ ਦੂਸਰੇ ਦੇ ਖਿਲਾਫ। ਇਸ ਦਾ ਕਾਰਨ ਹੈ ਕਿ ਇੱਧਰਲੇ ਉੱਧਰ ਲਹਿੰਦੇ ਵਾਲਿਆਂ ਨੂੰ ਨਫ਼ਰਤ ਕਰਨ ਤੇ ਲਹਿੰਦੇ ਵਾਲੇ ਚੜ੍ਹਦੇ ਨੂੰ ਕਰਨ। ਬੇਸ਼ੱਕ ਇਹ 75 ਸਾਲਾਂ ਤੋਂ ਲਗਾਤਾਰ ਹੋ ਰਿਹਾ ਹੈ, ਪਰ ਫਿਰ ਵੀ ਪੰਜਾਬ ਪੰਜਾਬ, ਲਹਿੰਦਾ ਤੇ ਚੜ੍ਹਦਾ ਆਪਸ ਵਿੱਚ ਇੱਕ ਦੂਸਰੇ ਨੂੰ ਪਿਆਰ ਕਰਦੇ ਹਨ ਅਤੇ ਕਰਦੇ ਰਹਿਣਗੇ। ਜਿਸ ਦੇ ਸਬੂਤ ਹਨ ਬਕਾਇਦਾ ਯੂਟਿਊਬ ਦੇ ਉੱਤੇ ਕਿ ਇੱਧਰ ਚੜ੍ਹਦੇ ਵਾਲੇ ਪਾਸਿਓਂ ਲਹਿੰਦੇ ਵਾਲੇ ਪਾਸੇ ਗਏ ਹੋਏ ਜਿੰਨੇ ਸਿੱਖ ਭਰਾ, ਸਿੱਖ ਵਾਸੀ ਨੇ, ਉਹ ਚਾਹੇ ਕੱਪੜਾ ਖਰੀਦ ਲੈਣ, ਚਾਹੇ ਹਲਵਾਈ ਦੀ ਦੁਕਾਨ ਤੋਂ ਜਲੇਬੀਆਂ ਤੇ ਮਠਿਆਈ ਲੈ ਕੇ ਖਾ ਲੈਣ, ਦੁਕਾਨਦਾਰ ਪੈਸੇ ਤੱਕ ਨਹੀਂ ਲੈਂਦੇ। ਉਹ ਕਹਿੰਦੇ, "ਤੁਸੀਂ ਤਾਂ ਸਾਡੇ ਮਹਿਮਾਨ ਹੋ।" ਇੱਕ ਦੂਸਰੇ ਦੇ ਮੋਢੇ ਦੇ ਉੱਤੇ ਮੋਢਾ ਰੱਖ ਕੇ ਜੱਫੀ ਪਾ ਕੇ ਮਿਲਦੇ ਨੇ। ਵਿਛੜਨ ਲੱਗਿਆਂ ਅੱਖਾਂ 'ਚ ਪਾਣੀ ਹੁੰਦਾ ਹੈ। ਪੰਜਾਬੀਓ, ਇਹ ਚੀਸ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦੋ ਫਾੜ ਕਰਕੇ ਦੋ ਬਘਿਆੜਾਂ ਦੇ ਮੂੰਹ ਵਿੱਚ ਤੁੰਨਿਆ ਹੋਇਆ ਹੈ, ਇਹ ਉਹਦੀ ਦਰਦ ਹੈ, ਉਸ ਨੂੰ ਪਛਾਣੋ। ਹੁਣ ਗੱਲ ਕਰੀਏ ਕਿ ਪਾਕਿਸਤਾਨ ਤੇ ਭਾਰਤ ਅਖੇ ਆਪਸ ਵਿੱਚ ਬਹਿ ਕੇ, ਬੈਠ ਕੇ, ਮਿਲ ਬੈਠ ਕੇ ਸਮਝੌਤਾ ਕਰਨ, ਕੋਈ ਗੱਲਬਾਤ ਦਾ ਹੱਲ ਕੱਢਣ। ਇਹ ਗੱਲ ਯੂਨਾਈਟਿਡ ਨੇਸ਼ਨ ਵੀ ਕਹਿ ਰਿਹਾ, ਸਿਕਿਉਰਿਟੀ ਕੌਂਸਲ ਵੀ ਕਹਿ ਰਹੀ ਹੈ, ਪਾਕਿਸਤਾਨ ਖੁਦ ਵੀ ਕਹਿ ਰਿਹਾ ਕਿ ਯੂਨਾਈਟਿਡ ਨੇਸ਼ਨ ਵਾਲਿਆਂ ਨੂੰ ਪਤਾ ਨਹੀਂ ਕਿ ਲੜਾਈ ਦਾ ਅਸਲ ਮੁੱਦਾ ਕੀ ਹੈ। ਲੜਾਈ ਦਾ ਅਸਲ ਮੁੱਦਾ ਹੈ ਇੱਕ ਪੰਜਾਬ ਨੂੰ ਪਾੜ ਕੇ ਦੋਹੀਂ ਥਾਈਂ ਕਰਨਾ। ਪੁਆੜੇ ਦੀ ਜੜ੍ਹ ਕਸ਼ਮੀਰ ਨਹੀਂ ਹੈ, ਪੁਆੜੇ ਦੀ ਜੜ੍ਹ ਪੰਜਾਬ ਦੀ ਵੰਡ ਹੈ, ਜਿਹੜੀ ਅੰਗਰੇਜ਼ਾਂ ਨੇ ਹੀ ਕਰਵਾਈ ਸੀ, ਵਿੱਚ ਅਮਰੀਕਾ ਵੀ ਸ਼ਾਮਲ ਸੀ। ਚੇਤੇ ਵਿੱਚ ਰਹੇ, ਜੇ ਪੰਜਾਬ ਦੀ ਵੰਡ ਨਾ ਹੁੰਦੀ ਤਾਂ ਕਸ਼ਮੀਰ ਦੀ ਵੰਡ ਵੈਸੇ ਨਹੀਂ ਹੋਣੀ ਸੀ। ਜੇ ਸਿੱਖਾਂ ਕੋਲ, ਪੰਜਾਬੀਆਂ ਕੋਲ ਸਾਡਾ ਆਪਣਾ ਰਾਜ ਬਣਿਆ ਰਹਿੰਦਾ ਤਾਂ ਕਸ਼ਮੀਰ ਸਾਡੇ ਹੀ ਰਾਜ ਦਾ ਹਿੱਸਾ ਸੀ। ਕਸ਼ਮੀਰ ਲਹਿੰਦੇ ਤੇ ਚੜ੍ਹਦੇ ਪਾਸੇ ਵਾਲੇ ਜਿਹੜਾ ਪੰਜਾਬ ਦੇਸ਼ ਹੈ, ਉਹਦੀ ਸਟੇਟ ਹੈ। ਪਰ ਪਾਕਿਸਤਾਨ ਕਸ਼ਮੀਰ ਦੇ ਮਸਲੇ ਨੂੰ ਲੈ ਕੇ ਬੈਠਾ ਹੈ, ਉਹਨੂੰ ਹੱਲ ਕਰੋ, ਤੇ ਭਾਰਤ ਵੀ ਲੈ ਕੇ ਬੈਠਾ ਹੈ। ਜਦ ਤੱਕ ਪੰਜਾਬ ਦਾ ਮਸਲਾ ਨਾ ਹੱਲ ਹੋਇਆ, ਮੈਂ ਬਿਲਕੁਲ ਦੇਸੀ ਜਿਹਾ ਬੰਦਾ ਹਾਂ, ਪਰ ਮੈਂ ਗੱਲ ਬੜੀ ਕੀਮਤੀ ਦੱਸਣ ਲੱਗਾ। ਜਦ ਤੱਕ ਪੰਜਾਬ ਦਾ ਮਸਲਾ ਨਾ ਹੱਲ ਹੋਇਆ, ਕਿਸੇ ਕਸ਼ਮੀਰ ਦਾ ਕੋਈ ਮਸਲਾ ਨਹੀਂ ਹੱਲ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਚੜ੍ਹਦੇ ਪਾਸੇ ਵਾਲੇ ਦਰਿਆ ਤੇ ਲਹਿੰਦੇ ਪਾਸੇ ਵਾਲੇ ਦਰਿਆਵਾਂ ਦੀ ਵੰਡ ਕਰਨ ਵਾਸਤੇ ਜਿਹੜੇ ਦੋ ਭਾਈਵਾਲ ਬਣੇ ਨੇ ਨਾ, ਪਾਕਿਸਤਾਨ ਅਤੇ ਭਾਰਤ, ਇਹ ਦੋਵੇਂ ਹੀ ਉਹਨਾਂ ਪਾਣੀਆਂ ਦੇ ਮਾਲਕ ਨਹੀਂ। ਇਹਨਾਂ ਉੱਤੇ ਅਸਲ ਅਧਿਕਾਰ ਪੰਜਾਬ ਦਾ ਹੈ। ਸਿੰਧ ਦਰਿਆ ਬਾਹਰ ਹੈ, ਬਾਕੀ ਦੇ ਜਿਹੜੇ ਪੰਜ ਦਰਿਆ ਨੇ, ਇਹਨਾਂ ਦੇ ਉੱਤੇ ਹੱਕ ਸਿਰਫ ਤੇ ਸਿਰਫ ਪੰਜਾਬ ਦਾ ਹੈ। ਪਾਕਿਸਤਾਨ ਇਸ ਕਰਕੇ ਨਹੀਂ ਖਾਲਿਸਤਾਨ ਦੀ ਗੱਲ ਕਰਦਾ, ਉਹਨੂੰ ਪਤਾ ਜੇ ਬਣਿਆ ਤੇ ਪਤਾ ਨਹੀਂ ਖਰਿਆ ਸਾਡਾ ਲਹਿੰਦੇ ਵਾਲਾ ਪੰਜਾਬ ਵੀ ਨਾਲ ਦੂਜੇ ਖਾਲਿਸਤਾਨ ਦੇ ਰਲ ਜਾਵੇ। ਹਾਲਾਂਕਿ ਸਿੱਖ ਇਸ ਉੱਤੇ ਦਾਅਵਾ ਨਹੀਂ ਕਰ ਰਹੇ। ਸਿੱਖਾਂ ਦਾ ਫਿਲਹਾਲ ਦਾਅਵਾ ਜਮਨਾ ਤੋਂ ਲੈ ਕੇ ਵਾਹਗਾ ਬਾਰਡਰ ਤੱਕ ਹੈ। ਪਰ ਪਾਕਿਸਤਾਨ ਦੇ ਦਿਲ ਦੇ ਵਿੱਚ ਇਹ ਡਰ ਹੈ, ਚਾਹੇ ਉਹ ਮੰਨੇ ਤੇ ਚਾਹੇ ਨਾ ਮੰਨੇ। ਇਸ ਲਈ ਪੰਜਾਬ ਦਾ ਪਾਣੀ ਦੋਨੋਂ ਹੀ ਦੇਸ਼ ਹੜੱਪਣਾ ਚਾਹੁੰਦੇ ਨੇ। ਪਾਕਿਸਤਾਨ ਦੀ ਸਰਕਾਰ ਅੱਧੀ ਬੇਈਮਾਨ ਹੈ, ਭਾਰਤ ਦੀ 100 ਵਿੱਚੋਂ 200% ਬੇਈਮਾਨ ਹੈ। ਉਹ ਇਕੱਲੀ ਬੇਈਮਾਨ ਨਹੀਂ, ਉਹ ਤੇ ਦੁਸ਼ਟ ਵੀ ਨੇ। ਪਾਕਿਸਤਾਨ ਨੂੰ ਚਾਹੀਦਾ ਇਸ ਡਰ ਨੂੰ ਦੂਰ ਕਰੇ। ਜਦ ਤੱਕ ਇਸ ਧਰਤੀ ਦੇ ਉੱਤੇ ਖਾਲਿਸਤਾਨ ਖੜ੍ਹਾ ਨਾ ਹੋਇਆ, ਇਹ ਲੜਾਈਆਂ ਨਹੀਂ ਜੇ ਤੁਹਾਡੀਆਂ ਹਟਣੀਆਂ ਤੇ ਨਾ ਤੁਹਾਡਾ ਉਜਾੜਾ ਹਟਣਾ, ਨਾ ਕੋਈ ਵਿਕਾਸ ਹੋਣਾ।
ਦੋਵੇਂ ਦੇਸ਼ ਕਰਜ਼ੇ ਦੇ ਹੇਠਾਂ ਦੱਬ ਕੇ ਸਾਹ ਬੰਦ ਹੋ ਕੇ ਮਰੋਗੇ। ਹੋ ਸਕਦਾ ਤੁਹਾਨੂੰ ਮੇਰੇ ਸ਼ਬਦ ਕੌੜੇ ਲੱਗਦੇ ਹੋਣ, ਪਰ ਕੁਨੈਣ ਹਮੇਸ਼ਾ ਕੌੜੀ ਹੁੰਦੀ ਹੈ ਤੇ ਕੁਨੈਣ ਖਾਧੀ ਤੋਂ ਬਗੈਰ ਮਲੇਰੀਆ ਦਾ ਕਦੇ ਇਲਾਜ ਨਹੀਂ ਜੇ ਹੁੰਦਾ। ਇੱਕ ਪੱਖ ਹੋਰ ਰੱਖਣ ਲੱਗਾ। ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਦਾ ਇਹ ਕਹਿਣਾ ਹੈ ਕਿ ਅਸੀਂ ਲੜਾਈ ਨੂੰ ਜ਼ਿਆਦਾ ਅੱਗੇ ਨਹੀਂ ਵਧਾਉਣਾ ਚਾਹੁੰਦੇ। ਕਹਿਣ ਤੋਂ ਭਾਵ ਕਿ ਫੁੱਲ ਸਕੇਲ ਵਾਰ ਅਸੀਂ ਨਹੀਂ ਚਾਹੁੰਦੇ, ਅਸੀਂ ਉਸ ਤੋਂ ਦੂਰ ਰਹਿਣਾ ਚਾਹੁੰਦੇ ਹਾਂ। ਇਹ ਬਿਆਨ ਬਹੁਤ ਵਧੀਆ ਹੈ, ਸੁਣਨ ਨੂੰ ਵੀ ਵਧੀਆ ਲੱਗਦਾ ਹੈ, ਪਰ ਸਵਾਲ ਇਹ ਹੈ ਕਿ ਕੀ ਇਹ ਗੱਲ ਭਾਰਤ ਵੀ ਕਹਿੰਦਾ? ਉਹਨਾਂ ਨੇ ਲਾਹੌਰ ਵਾਲੇ ਪਾਸੇ 12 ਡਰੋਨ ਅੱਜ ਫਿਰ ਭੇਜੇ ਤੇ ਪਾਕਿਸਤਾਨ ਵਾਲਿਆਂ ਨੇ ਫੇਰ ਉਹ ਸਿੱਟ ਲਏ। ਇੱਕ ਕਹਾਵਤ ਹੈ ਕਿ ਕਹਿੰਦਾ ਤਾੜੀ ਹਮੇਸ਼ਾ ਦੋਵਾਂ ਹੱਥਾਂ ਨਾਲ ਵੱਜਦੀ ਹੈ, ਪਰ ਇਹਦੇ ਵਿੱਚ ਜਿਹੜੀ ਬਰੀਕੀ ਉਸ ਨੂੰ ਸਮਝੋ। ਜੇ ਤਾਂ ਹੱਥ ਬਰਾਬਰ ਇੱਕ ਦੂਜੇ ਨਾਲ ਵੱਜਣ ਤਾਂ ਤਾੜੀ ਵੱਜਦੀ ਹੈ, ਇੱਕ ਹੱਥ ਵਿਚਾਰਾ ਥੱਲੇ ਪਿਆ ਹੋਵੇ ਤੇ ਦੂਜਾ ਉੱਤੇ ਪਟਕ ਪਟਕ ਵੱਜੀ ਜਾਵੇ, ਤਾੜੀ ਫਿਰ ਵੀ ਵੱਜ ਪੈਂਦੀ ਹੈ। ਸੋ ਪਾਕਿਸਤਾਨ ਦਾ ਹੱਥ ਥੱਲੇ ਤੇ ਭਾਰਤ ਵਾਲਿਆਂ ਦਾ ਉੱਤੇ, ਕਦੀ ਡਰੋਨ ਬਣ ਕੇ ਵੱਜਦਾ ਹੈ, ਕਦੀ ਮਿਜ਼ਾਈਲ ਬਣ ਕੇ ਵੱਜਦਾ ਹੈ, ਕਦੇ ਪਹਿਲਗਾਮ ਦੇ ਹਮਲੇ ਦੇ ਵਿੱਚ ਇਲਜ਼ਾਮ ਲਾ ਕੇ ਵੱਜਦਾ ਹੈ। ਇਸ ਵੱਜ ਰਹੀ ਤਾੜੀ ਨੂੰ ਅੰਤਰਰਾਸ਼ਟਰੀ ਭਾਈਚਾਰਾ ਵੀ ਸਮਝੇ ਤੇ ਸਾਡੇ ਲੋਕ ਵੀ ਸਮਝਣ, ਉੱਧਰ ਵਾਲੇ ਪਾਕਿਸਤਾਨ ਵਾਲੇ ਪਾਸੇ ਵਾਲੇ ਪੰਜਾਬ ਵੀ ਸਮਝੇ ਤੇ ਅਸੀਂ ਇੱਧਰ ਵਾਲੇ ਵੀ ਸਮਝੀਏ। ਕੁਝ ਮਹੀਨੇ ਪਹਿਲਾਂ ਜੈ ਸ਼ੰਕਰ ਰਿਹਾ ਸੀ 13-14 ਦਿਨ, ਅਮਰੀਕਾ ਵਾਲਿਆਂ ਨੇ ਫੜ ਛੱਡਿਆ ਸੀ ਇਸ ਨੂੰ। ਜਦੋਂ ਉਹ ਵਾਪਸ ਆਇਆ ਤੇ ਉਸ ਨੇ ਢਿੱਲੇ ਜਿਹੇ ਮੂੰਹ ਨਾਲ ਇੱਕ ਬਿਆਨ ਦਿੱਤਾ ਸੀ ਕਿ 2 ਸਾਲ ਤੱਕ ਭਾਰਤ ਨਾਲ ਕੁਝ ਵੱਡਾ ਹੋਣ ਵਾਲਾ ਹੈ। 2 ਸਾਲ ਦਾ ਮਤਲਬ ਨਿਕਲਦਾ ਸੀ 2027। ਸਾਨੂੰ ਤਾਂ ਪਤਾ ਨਹੀਂ ਵੱਡਾ ਕੀ ਹੋਣ ਵਾਲਾ, ਜਾਂ ਤਾਂ ਅਮਰੀਕਾ ਜਾਣਦਾ ਹੈ ਤੇ ਜਾਂ ਫਿਰ ਜੈ ਸ਼ੰਕਰ ਜੀ ਜਾਣਦੇ ਨੇ। ਹੋ ਸਕਦਾ ਹੈ ਕਿ ਕਿਸੇ ਉਸੇ ਡਰ ਕਰਕੇ ਤਾਂ ਨਹੀਂ ਇਹ ਖੇਡ ਖੇਡੀ ਜਾ ਰਹੀ ਵੀ ਉਹ 2027 ਦੇ ਵਿੱਚ ਖੇਡ ਜਿਹੜੀ ਧਿਆਨ ਦੂਜੇ ਪਾਸੇ ਪਾ ਦਿੱਤਾ ਜਾਵੇ ਸਾਰਿਆਂ ਦਾ। ਪੰਜਾਬ ਨੂੰ ਉਜਾੜਨ ਦੀਆਂ ਭਾਰਤ ਵੱਲੋਂ ਪੂਰੀਆਂ ਤਿਆਰੀਆਂ ਹੈ। ਸਾਡੇ ਮੀਡੀਏ ਵਾਲੇ ਜਿਹੜੇ ਪੱਗਾਂ 'ਚ ਸਿਰ ਫਸਾਈ ਬੈਠੇ ਆ ਤੇ ਮਗਰ ਨਾਂ ਦੇ ਨਾਲ ਸਿੰਘ ਵੀ ਲਾਇਆ ਤੇ ਬੜੀਆਂ ਹਿੱਕਾਂ ਲਾ ਲਾ ਕੇ ਬੁੱਲ ਗੱਲਾਂ ਡੇ ਨਾ ਕਰਨ। ਸੱਜਣੋ, ਚੇਤਾ ਰੱਖਿਓ, ਜਦੋਂ ਭਾਰਤ ਦੀਆਂ ਮਿਜ਼ਾਈਲਾਂ ਸਾਡੇ ਪੰਜਾਬ ਤੇ ਵੱਜੀਆਂ ਨਾ, ਵਿੱਚ ਤੁਸੀਂ ਵੀ ਬਰਾਬਰ ਮਰੋਗੇ, ਪਰਿਵਾਰ ਤੁਹਾਡੇ ਵੀ ਬਰਾਬਰ ਉਜੜਨਗੇ। ਗੁਰਦੁਆਰਿਆਂ ਦੇ ਵਿੱਚ ਮੱਥਾ ਘਸਾਉਣ ਨਾਲ ਕੁਛ ਨਹੀਂ ਬਣਨਾ। ਜੇ ਨੀਅਤ ਖੋਟੀ ਹੈ ਨਾ ਤੁਹਾਡੀ, 30-35 ਹਜ਼ਾਰ ਰੁਪਈਆ, ਪਤਾ ਨਹੀਂ 30-35 ਦਿੰਦੇ ਵੀ ਆ ਕਿ 10-20 'ਚ ਤੁਸੀਂ ਜੋਬ ਕਰਦੇ ਹੋ। ਤੁਸੀਂ ਝੂਠ ਦਾ ਪ੍ਰਾਪੋਗੰਡਾ, ਤੁਸੀਂ ਭਾਰਤੀ ਝੂਠ ਦੇ ਪ੍ਰਾਪੇਗੰਡੇ ਦਾ ਖੱਬਾ ਹੱਥ ਬਣ ਕੇ, ਖੱਬਾ ਕਾਹਦਾ ਸੱਜਾ ਬਣ ਕੇ ਚੀਕਾਂ ਲੱਗੇ ਹੋ ਮਾਰਨ। ਹਿਸਾਬ ਕਿਤਾਬ ਦੇਣਾ ਪਵੇਗਾ। ਪਾਕਿਸਤਾਨ ਵਾਲੇ ਬੜਾ ਮਾਣ ਕਰਦੇ ਨੇ ਮਿਸਟਰ ਜਿਨਾਹ ਦੇ ਉੱਤੇ। ਮੈਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਮਿਸਟਰ ਜਿਨਾਹ ਸਾਹਿਬ ਮੁਸਲਮਾਨ ਹੋਣ ਤੋਂ ਪਹਿਲਾਂ ਉਹ ਹਿੰਦੂ ਪਰਿਵਾਰ ਚੋਂ ਨੇ, ਉਹ ਖੁਦ ਵੀ ਹਿੰਦੂ ਸਨ। ਪੰਜਾਬ ਨੂੰ ਉਜਾੜਨ ਲਈ ਦੋ ਬੰਦੇ ਚੁਣੇ ਗਏ, ਇੱਕ ਮਾਸਟਰ ਤਾਰਾ ਚੰਦ, ਜਿਹੜਾ ਤਾਰਾ ਚੰਦ ਹਿੰਦੂ ਸੀ, ਉਸ ਨੂੰ ਸਿੱਖ ਬਣਾ ਕੇ ਤਾਰਾ ਸਿੰਘ ਬਣਾਇਆ ਗਿਆ। ਦੂਸਰੇ ਪਾਸੇ ਮਿਸਟਰ ਅਲੀ ਜਿਨਾਹ, ਜੋ ਮੁਸਲਮਾਨ ਰੂਪ ਦੇ ਵਿੱਚ ਲੀਡਰ ਬਣਾਇਆ ਗਿਆ, ਪਰ ਇਹ ਲੀਡਰ ਬਣਨ ਤੋਂ ਪਹਿਲਾਂ ਇਹ ਹਿੰਦੂ ਸਨ। ਕੀ ਇਹ ਸਾਜ਼ਿਸ਼ ਨਹੀਂ? ਚਲੋ ਹੁਣ ਤਾਂ ਜੋ ਹੋਣਾ ਸੀ ਹੋ ਗਿਆ, ਪਰ ਇਹ ਸਾਜ਼ਿਸ਼ਾਂ ਲੰਬੇ ਸਮੇਂ ਤੱਕ ਅਸਰ ਛੱਡਦੀਆਂ। ਪਾਕਿਸਤਾਨ ਪੰਜਾਬ ਦਾ ਪਾਣੀ ਪੀ ਰਿਹਾ ਹੈ, ਰੋਟੀ ਪੰਜਾਬ ਦੇ ਸਿਰ ਤੋਂ, ਲਹਿੰਦੇ ਵਾਲੇ ਪਾਸੇ ਦੀ ਗੱਲ ਕਰ ਰਹੇ ਹਾਂ, ਖਾ ਰਿਹਾ ਹੈ ਤੇ ਬੋਲਦਾ ਉਰਦੂ ਹੈ। ਇਹਨਾਂ ਦੀ ਪਾਰਲੀਮੈਂਟ ਦੇ ਵਿੱਚ ਵੀ ਦੇਖਿਓ, ਇਹਨਾਂ ਨੂੰ ਪੰਜਾਬੀ ਬੋਲਣ ਲੱਗਿਆਂ ਨੂੰ ਕਿੰਨੀ ਤਕਲੀਫ ਹੁੰਦੀ ਹੈ। ਸਾਡੇ ਵਾਲੇ ਪਾਸੇ ਵੀ ਇਹੋ ਹਾਲ ਹੈ। ਅਸੀਂ ਤਾਂ ਫਿਰ ਵੀ ਚਲੋ ਪੰਜਾਬੀ ਵਧੀਆ ਬੋਲਦੇ ਹਾਂ, ਸਾਡੇ ਪ੍ਰੋਬਲਮਾਂ ਤਾਂ ਸਾਡੇ ਪਾਸੇ ਵੀ ਹੈਗੀਆਂ, ਇੱਧਰ ਹਿੰਦੀ ਦਾ ਬੁਖਾਰ ਚੜ੍ਹਿਆ ਹੋਇਆ। ਮੇਰਾ ਕਹਿਣ ਦਾ ਭਾਵ ਆ, ਮੈਂ ਇੱਕ ਸਾਜ਼ਿਸ਼ ਨੂੰ ਨੰਗੀ ਕਰ ਰਿਹਾ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ।
ਦੋਨੋਂ ਹੀ ਦੇਸ਼ ਪੰਜਾਬ ਦੇ ਪਾਣੀਆਂ ਦੇ ਭੁੱਖੇ ਨੇ, ਦੋਵੇਂ ਹੀ ਪੰਜਾਬ ਦੀ ਪੰਜਾਬੀ ਬੋਲੀ ਨੂੰ ਆਪਣੀ ਪਾਰਲੀਮੈਂਟ ਵਿੱਚ ਨਹੀਂ ਬੋਲਦੇ ਔਰ ਇਹਨੂੰ ਖਤਮ ਕਰਨਾ ਚਾਹੁੰਦੇ ਆ। ਪਰ ਇਸ ਬੋਲੀ ਨੂੰ ਗੁਰੂ ਨਾਨਕ ਸਾਹਿਬ ਨੇ ਖਤਮ ਨਹੀਂ ਹੋਣ ਦੇਣਾ। ਜੇ ਪਾਕਿਸਤਾਨ ਜੰਗ ਤੋਂ ਅਵੋਇਡ ਕਰਦਾ ਹੈ, ਪਿੱਛੇ ਰਹਿਣਾ ਚਾਹੁੰਦਾ ਹੈ, ਤਾਂ ਚੰਗੀ ਗੱਲ ਹੈ, ਪਰ ਕੀ ਭਾਰਤ ਵੀ ਪਿੱਛੇ ਰਹਿਣਾ ਚਾਹੁੰਦਾ ਹੈ? ਮੰਨ ਲਓ ਕਿ ਜੇ ਪਾਕਿਸਤਾਨ ਦੇ ਇਸੇ ਬਿਆਨ ਤੇ ਆਧਾਰਿਤ ਭਾਰਤ ਵੀ ਕਹਿ ਦਿੰਦਾ ਕਿ ਹਾਂ, ਅਸੀਂ ਵੀ ਹੋਰ ਅੱਗੇ ਨਹੀਂ ਲੜਨਾ ਚਾਹੁੰਦੇ, ਤਾਂ ਪਾਕਿਸਤਾਨ ਇਹ ਗੱਲ ਧਿਆਨ ਨਾਲ ਸੁਣ ਲਵੇ। ਫਿਰ ਸਮਝ ਲਓ ਭਾਰਤ ਇੱਕ ਤਰੀਕੇ ਦਾ ਜਿੱਤ ਗਿਆ। ਉਸਨੇ ਟ੍ਰੀਟੀ ਖਤਮ ਕਰ ਦਿੱਤੀ ਪਾਣੀ ਵਾਲੀ ਤੇ ਉਸਨੇ ਤੁਹਾਡੇ ਪਾਣੀ ਯਕੀਨਨ ਹੌਲੀ ਹੌਲੀ ਬੰਦ ਕਰ ਦੇਣੇ। ਜਦੋਂ ਦਰਿਆ ਐਂ ਸੁੱਕ ਜਾਣਗੇ, ਉਦੋਂ ਆਪਾਂ ਤੋਪਾਂ ਕੱਢ ਕੇ ਫੇਰ ਬਾਰਡਰ ਤੇ ਲਾ ਦਿਆਂਗੇ ਵੀ ਪਾਣੀ ਛੱਡੋ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜਾ ਲੜਾਈ ਹੈ, ਇਸ ਲੜਾਈ ਦਾ ਸਦੀਵ ਹੱਲ ਜਿਹੜਾ ਸਿਰਫ ਤੇ ਸਿਰਫ ਖਾਲਿਸਤਾਨ ਹੈ। ਜਦ ਤੱਕ ਇਹ ਨਾ ਬਣਿਆ, ਉਦੋਂ ਤੱਕ ਇਹ ਲੜਾਈਆਂ, ਇਹ ਕਲੇਸ਼ ਹਟਣੇ ਨਹੀਂ। ਇੱਕ ਤਰੀਕਾ ਹੋਰ ਹੈ, ਜਾਂ ਫਿਰ ਘੋਰ ਯੁੱਧ ਮੱਚ ਜੇ ਕਰੀ ਤੇ ਫਿਰ ਐਂ ਠੰਡ ਠੰਡੌਲਾ ਹੋ ਜੇ, ਫਿਰ ਵੀ ਮਸਲਾ ਹੱਲ ਹੋ ਜੂ। ਇਹ ਨਹੀਂ ਤਿੰਨੀ ਚੌਂ ਸਾਲੀ ਬਾਰਡਰ ਤੇ ਪਟਾਕੇ ਜੇ ਚਲਾ ਲਏ ਤੇ ਤਾਂ ਨੂੰ ਛੁਰਲੀਆਂ ਜਿਹੀਆਂ ਛੱਡ ਦਿੱਤੀਆਂ, ਕੁਛ ਉੱਧਰ ਮਾਵਾਂ ਦੇ ਪੁੱਤ ਮਾਰਤੇ ਤੇ ਕੁਛ ਇੱਧਰ ਮਾਰ ਦਿੱਤੇ, ਕਿਉਂਕਿ ਜਿਹੜੀ ਫੌਜ ਹੈ ਉਸਨੇ ਤਾਂ ਸਰਕਾਰ ਦਾ ਹੁਕਮ ਮੰਨਣਾ, ਉਹ ਜੋਬ ਕਰਦੇ ਨੇ, ਉਹਨਾਂ ਨੂੰ ਲੜਨਾ ਪਏਗਾ। ਦੋਨੋਂ ਪਾਸੇ ਗਰਮਾ ਗਰਮੀ, ਨਾਅਰੇ ਮਾਰ ਕੇ, ਜਜ਼ਬਾਤਾਂ ਨੂੰ ਭੜਕਾ ਕੇ, ਇੱਕ ਦੂਜੇ ਨਾਲ ਲੜਾ ਕੇ ਕੁਛ ਬੰਦੇ ਮਰਵਾ ਦਿਓ ਤੇ ਮੁੜ ਕੇ ਫੇਰ ਸਮਝੌਤੇ ਕਰ ਲਓ। ਸਮਝੌਤਾ ਉਹੀ ਹੈ ਜਿਹੜਾ ਸਦੀਵ ਕਾਲ ਤੱਕ ਮੁੜ ਕੇ ਕਾਇਮ ਰਹੇ। ਅਤੇ ਕੋਈ ਵੀ ਸਮਝੌਤਾ ਜੇ ਸਿੱਖਾਂ ਦੀ ਤੀਸਰੀ ਧਿਰ ਨੂੰ ਬਾਹਰ ਰੱਖ ਕੇ ਕੀਤਾ ਗਿਆ, ਖਾਲਿਸਤਾਨ ਬਣਨ ਬਗੈਰ ਕੀਤਾ ਗਿਆ, ਇਹ ਕਦੇ ਵੀ ਸਦੀਵ ਨਹੀਂ ਰਹਿਣਾ। ਇਹ ਦੋਨੋਂ ਪਾਸੇ ਦੀਆਂ ਸਰਕਾਰਾਂ ਦਾ, ਜੇ ਕੋਈ ਮੇਰਾ ਵੀਡੀਓ ਤੁਹਾਡੇ ਤੱਕ ਆ ਪਹੁੰਚਦੀ ਹੈ ਨਾ, ਤੁਸੀਂ ਆਪਣੇ ਡਾਇਰੀਆਂ 'ਚ ਲਿਖ ਲਓ। ਕੈਂਸਰ ਦਾ ਇਲਾਜ ਆਖਰੀ ਸਟੇਜ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਹੈ, ਉਹ ਵੀ ਪੂਰੇ ਤਰੀਕੇ ਨਾਲ ਪੂਰਾ ਕੋਰਸ ਕਰਨਾ ਪਏਗਾ, ਹਰ ਤਰੀਕੇ ਦਾ ਜੋ ਡਾਕਟਰ ਕਹਿੰਦੇ ਮੰਨਣਾ ਪਊ ਤੇ ਉਹ ਕਰਨਾ ਪਏਗਾ, ਫਿਰ ਹੌਲੀ ਹੌਲੀ ਕੈਂਸਰ ਹਟਦੀ ਹੈ। ਜੇ ਇਹ ਕਦੇ ਇਲਾਜ ਕਰਾ ਲਿਆ ਤੇ ਕਦੀ ਛੱਡ ਦਿੱਤਾ, ਪਤਾ ਵੀ ਨਹੀਂ ਲੱਗਣਾ ਚੌਥੀ ਸਟੇਜ ਤੇ ਕੈਂਸਰ ਕਿਸ ਦਿਨ ਪਹੁੰਚ ਜਾਣੀ ਹੈ, ਕਿਸ ਦਿਨ ਇਹ ਯੁੱਧ ਘੋਰ ਮੱਚ ਜੂਗਾ ਤੇ ਦੋਨਾਂ ਹੀ ਮੁਲਕਾਂ ਦੀ ਮੌਤ ਹੋ ਸਕਦੀ ਹੈ। ਮੇਰਾ ਇਸ਼ਾਰਾ ਐਟਮੀ ਵਾਰ ਵਾਲੇ ਪਾਸੇ ਹੈ, ਕਿਉਂਕਿ ਪਤਾ ਨਹੀਂ ਨਾ ਦੋਨੋਂ ਹੀ ਡਰ ਜਾਣ ਤੇ ਪਾਕਿਸਤਾਨ ਭਾਰਤ ਤੋਂ ਡਰਦਾ ਐਟਮ ਚਲਾ ਦੇਵੇ ਜਾਂ ਭਾਰਤ ਪਾਕਿਸਤਾਨ ਤੋਂ ਡਰਦਾ ਚਲਾ ਦੇਵੇ। ਜਦੋਂ ਇੱਕ ਨੇ ਚਲਾਤਾ, ਦੂਜੇ ਨੇ ਆਪੇ ਚਲਾ ਦੇਣਾ। ਆਪਣੇ ਆਪਣੇ ਦੋਵੇਂ ਦੇਸ਼ ਉਜਾੜਨ ਨਾਲੋਂ ਚੰਗਾ ਨਹੀਂ ਕਿ ਖਾਲਿਸਤਾਨ ਵਿੱਚ ਬਣਵਾ ਦਿੱਤਾ ਜਾਵੇ, ਪਾਕਿਸਤਾਨ ਖਾਲਿਸਤਾਨ ਦੀ ਸਪੋਰਟ ਕਰੇ, ਖੁੱਲ੍ਹ ਕੇ ਗੱਲ ਕਰੇ, ਇਸ ਗੱਲ ਨੂੰ ਅੱਗੇ ਤੋਰੇ, ਸਿੱਖਾਂ ਦੇ ਨਾਲ ਖੜ੍ਹ ਜਾਵੇ। ਜੇ ਤਾਂ ਪਾਕਿਸਤਾਨ ਨੂੰ ਬਚਾਉਣਾ ਹੈ, ਫਿਰ ਤਰੀਕਾ ਇਹ ਹੈ, ਹੋਰ ਤਰੀਕਾ ਕੋਈ ਨਹੀਂ ਹੈਗਾ ਵਿਚਲਾ। ਇਹ ਪਾਕਿਸਤਾਨ ਦੀ ਸਰਕਾਰ ਫੈਸਲਾ ਹੁਣ ਕਰ ਲਵੇ, 2 ਸਾਲ ਬਾਅਦ ਕਰ ਲਵੇ, 5 ਸਾਲ ਬਾਅਦ ਕਰ ਲਵੇ, 10 ਸਾਲ ਬਾਅਦ ਕਰ ਲਵੇ, ਇਹ ਤੋਂ ਬਗੈਰ ਮਸਲੇ ਹੱਲ ਨਹੀਂ ਹੋਣੇ। ਇਹ ਯੂਨੀਵਰਸਲ ਟਰੁੱਥ ਆ। ਬਗੈਰ ਖਾਲਿਸਤਾਨ ਨਾ ਪਾਕਿਸਤਾਨ ਦੀ ਤਰੱਕੀ ਦਾ ਰਾਹ ਖੁੱਲ੍ਹਣਾ ਹੈ, ਨਾ ਭਾਰਤ ਵਾਲੇ ਪਾਸੇ ਕੋਈ ਤਰੱਕੀ ਦਾ ਰਾਹ ਖੁੱਲ੍ਹਣਾ ਹੈ। ਬਾਕੀ ਦੀ ਗੱਲਬਾਤ ਕੱਲ੍ਹ ਨੂੰ ਕਰਦੇ ਹਾਂ, ਦੇਖਦੇ ਹਾਂ ਹੁਣ ਅੱਗੇ ਇਹ ਜੰਗ ਹਟਦੀ ਹੈ ਜਾਂ ਹੋਰ ਲੱਗਦੀ ਹੈ। ਬੇਨਤੀ ਹੈ ਕਿ subscribe ਜ਼ਰੂਰ ਕਰ ਲੈਣਾ ਤੇ ਇਹਨੂੰ ਚੈਨਲ ਨੂੰ ਦੂਸਰਿਆਂ ਨਾਲ ਵੀ ਸਾਂਝਾ ਕਰੋ ਤਾਂ ਜੋ ਗੱਲਬਾਤ ਦਾ ਫੈਲਾਓ ਹੋ ਸਕੇ। ਜਿਉਂਦੇ ਵਸਦੇ ਰਹੋ, ਖੁਸ਼ ਅਤੇ ਆਬਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।